ਅੱਜ ਦੀ ਚਰਨਲ ਮੈਡਮ ਨੀਤ ਕੌਰ ਬਾਜੀ ਦਾ ਬਹੁਤ ਸ਼ੁਕਰੀਆ ਤਹਿ ਦਿਲੋਂ ਕਰਦੀ ਹਾਂ ਕਿ ਜਿਨ੍ਹਾਂ ਨੇ ਇਸ ਸਮਾਗਮ ਦੇ ਵਿੱਚ ਛੇਤ ਕਰਕੇ ਬੱਚਾ ਨੂੰ ਇੱਕ ਮੋਟੀਵੇਸ਼ਨਲ ਸੰਬੋਧਨ ਕਰਕੇ ਜਿਹੜਾ ਉਹਨਾਂ ਨੂੰ ਸਸ਼ਕਤੀਕਰਨ ਦਾ ਤੇ ਵੱਤਵ ਸੁਖਨੇ ਲੈਣ ਦਾ ਸੰਦੇਸ਼ ਦਿੰਦਾ ਹੈ ਪ੍ਰੋਗਰਾਮਸ ਇਹ ਹੋਣਾ ਚਾਹੀਦਾ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਕੋਈ ਸੇਧ ਦਿੰਦੀ ਆ ਉਹਨਾਂ ਦੇ ਟੀਚਰਸ ਤੋਂ ਜੇ ਸਾਡੇ ਕੋ ਜਿਹੜੀਆਂ ਪ੍ਰੋਮੀਨੈਂਟਸ ਸੀਤਾ ਹੁੰਦੀ ਆ ਉਹਨਾਂ ਦੀ ਜਿਹੜੀ ਜੀਵਨ ਜਿੱਥੇ ਉਹ ਕਿਸੇ ਲੈਵਲ ਤੇ ਕਿਸੇ ਪੱਧਰ ਤੇ ਪਹੁੰਚੇ ਹੁੰਦੇ ਆ ਉਹਨਾਂ ਦੀ ਉਹਨਾਂ ਨੂੰ ਦੇਖ ਕੇ ਬੱਚਿਆਂ ਨੂੰ ਨਵੀਂ ਜਨਰੇਸ਼ਨ ਨੂੰ ਪ੍ਰੇਰਣਾ ਮਿਲਦੀ ਆ ਮੰਨ ਕਰੀਆ ਉਹ ਬਹੁਤ ਕੁਛ ਕਰ ਰਹੀ ਐ ਬੇਟੀ ਬਜਾਓ ਔਰ ਪੜਾਓ ਕਈ ਚੀਜ਼ਾਂ ਦਾ ਇਹਨਾਂ ਨੇ ਇਨੀਸ਼ੀਏਟਿਵ ਕੀਤਾ ਮਗਰ ਜਦ ਤੱਕ ਤੁਸੀਂ ਨਹੀਂ ਸ਼ੁਰੂ ਕਰਨਾ ਤੁਸੀਂ ਇਹਨੂੰ ਇਨੀਸ਼ੀਏਟਿਵ ਨਹੀਂ ਦੇਣਾ ਜਦ ਤੱਕ ਅਸੀਂ ਖੁਦ ਇਹਨੂੰ ਪ੍ਰਚਾਰ ਆਪਣੇ ਬੱਚਿਆਂ ਨੂੰ ਨਹੀਂ ਦਿਖਾਣਾ ਆਪਣੇ ਘਰਾਂ ਤੋਂ ਨਹੀਂ ਸ਼ੁਰੂ ਕਰਨਾ ਤਾਂ ਤੱਕ ਕਿ ਪਾਸਪਲ ਨਹੀਂ ਹੋਣਾ ਔਰ ਬੜੇ ਲੰਬੇ ਹੱਸੇ ਤੋਂ ਮੈਂ ਪੰਜਾਬੀ ਮਾਂ ਬੋਲੀ ਦੇ ਨਾਮ 'ਤੇ ਜੁੜੀ ਹੋਈ ਆ ਮਤਲਬ ਮਾਮੂਲੀ ਦੀ ਸੇਵਾ 'ਚ ਹਾਂ ਮਤਾਰਤ ਹੈ ਹਮਕਾ ਮੈਨੂੰ ਇੱਕ ਬਹੁਤ ਹੀ ਸੋਨਾ ਮੌਕਾ ਮੈਨੂੰ ਪ੍ਰਮਾਤਮਾ ਨੇ ਦਿੱਤਾ ਹੈ ਇੱਕ ਬਹੁਤ ਸ਼ਾਨਦਾਰ ਕਾਲਜ ਦਿੱਤਾ ਬਹੁਤ ਵਧੀਆ ਸਟੂਡੈਂਟਸ ਮਿਲੇ ਜਿਨ੍ਹਾਂ ਦੇ ਵਿੱਚ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਹੈ ਔਰ ਪੰਜਾਬੀ ਮਾਮੂਲੀ ਦੇ ਪ੍ਰਚਾਰ ਲਈ ਪਸਾਰ ਲਈ ਅਣਗਿਣਤ ਮੌਕੇ ਮਿਲੇ ਆਜ ਤੱਕ ਜੁੜੀ ਰਹੇ ਨੇ ਅੱਜ ਅਸੀਂ ਬਾਸ਼ਾਪਾਕ ਫੂਰਤਲਾ ਦੇ ਸਹਿਯੋਗ ਦੇ ਨਾਲ ਇੰਟਰਨੈਸ਼ਨਲ ਔਰਮਨ ਡੇ ਸੈਲੀਬ੍ਰੇਟ ਕਰ ਜਾ ਰਹੇ ਹਨ ਔਰ ਜਿੱਦਾਂ ਨਾਮ ਤੋਂ ਵੀ ਕਲੀਅਰ ਹੈ ਕਿ ਇਹ ਵਰਲਡ ਵਾਈਡ ਫੀਨੋਮੈਨਾ ਹੈ ਪੂਰੀ ਦੁਨੀਆ ਦੇ ਵਿੱਚ ਇਹਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ ਜਿੱਥੇ ਕਿ ਅੰਤਰਰਾਸ਼ਟਰੀ ਮਹਿਲਾ ਦਿਵਸ ਦੇਸ਼ ਭਰ ਵਿੱਚ ਬੜੀ ਧੂਮ ਧਾਮ ਨਾਲ ਮਨਾਇਆ ਗਿਆ ਉੱਥੇ ਹੀ ਭਾਸ਼ਾ ਵਿਭਾਗ ਪੰਜਾਬ ਵੱਲੋਂ ਜ਼ਿਲ੍ਹਾ ਪਹਾੜਸ਼ਾ ਦਫ਼ਤਰ ਕਪੂਰਥਲਾ ਵੱਲੋਂ ਲੈਲਪੁਰ ਖਾਲਸਾ ਕਾਲਜ ਕਪੂਰਥਲਾ ਦੇ ਸਹਿਯੋਗ ਨਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਸਮਰਪਿਤ ਸਮਾਗਮ ਬੜੀ ਧੂਮ ਧਾਮ ਨਾਲ ਮਨਾਇਆ ਗਿਆ ਜਿਸ ਵਿੱਚ ਮਹਿਲਾਵਾਂ ਨੇ ਮਹਿਲਾ ਦਿਵਸ ਨੂੰ ਸਮਰਪਿਤ ਕਈ ਤਰ੍ਹਾਂ ਦੇ ਪ੍ਰੋਗਰਾਮ ਪੇਸ਼ ਕੀਤੇ ਇਸ ਪ੍ਰੋਗਰਾਮ ਵਿੱਚ ਵਿਸ਼ੇਸ਼ ਤੌਰ ਤੇ ਏਡੀਸੀ ਨਵਨੀਤ ਕੌਰ ਬੱਲ ਅਤੇ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਜ਼ਲਿਤ ਸਕਲਾਨੀ ਪਹੁੰਚੇ ਇਸ ਪ੍ਰੋਗਰਾਮ ਵਿੱਚ ਮਸ਼ਹੂਰ ਗਾਇਕਾ ਮਨਜੀਤ ਸੈਰਾ ਨੇ ਮਾਸਟਰ ਅਸ਼ਵਨੀ ਦੇਵਗਾਂਦ ਦੀ ਗਿਟਾਰ ਦੀ ਧੁਨ ਤੇ ਆਪਣੀ ਸੁਰੀਲੀ ਆਵਾਜ਼ ਵਿੱਚ ਅਲੱਗ-ਅਲੱਗ ਗੀਤ ਗਾ ਕੇ ਆਏ ਹੋਏ ਮਹਿਮਾਨਾਂ ਦਾ ਮਨ ਮੋਲਿਆ ਅਤੇ ਜ਼ਿਲ੍ਹਾ ਭਾਸ਼ਾ ਅਫਸਰ ਜਸਪ੍ਰੀਤ ਕੌਰ ਅਤੇ ਉਸਦੇ ਸਟਾਫ ਨੇ ਆਏ ਹੋਈਆਂ ਸਾਰੀਆਂ ਮਹਿਲਾਵਾਂ ਨੂੰ ਸਨਮਾਨਤ ਵੀ ਕੀਤਾ ਮੈਡਮ ਜਿਹੜੇ ਕਿ ਪਾਸ਼ਾਪੁਰਾਗ ਵੱਲੋਂ ਅੱਜ ਮੈਲਾ ਦਿਵਸ ਜਿਹੜਾ ਵਰਲਡ ਲੈਵਲ ਤੇ ਚੱਲਦਾ ਵਾ ਤਾਂ ਅੱਜ ਤੁਹਾਡੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਵਿਸ਼ੇਸ਼ ਤੌਰ ਤੇ ਕਹ ਲੋ ਕਿ ਕਈ ਐਨਆਰਆਈ ਚੀਪ ਗੈਸਟ ਵੀ ਦੇ ਪ੍ਰਸ਼ਾਸਨ ਵੀ ਰਿਹਾ Kita ada program jadi kita dia, tapi message kan berkita dia. ਹੰਜੀਲਾ ਦਾ ਸ਼ਰਧਕਰ ਪਰੂਥਲਾ ਵੱਲੋਂ ਅਤੇ ਲਾਇਲਪੁਰ ਖਾਲਸਾ ਕਾਲਜ ਮਰਗਨ ਸਟੇਟ ਕਪੂਰਥਲਾ ਦੇ ਸਹਿਯੋਗ ਦੇ ਨਾਲ ਅੰਤਰਰਾਸ਼ਟਰੀ ਮੈਲਾ ਦਿਵਸ ਅੱਜ ਲਾਇਲਪੁਰ ਖਾਲਸਾ ਪਾਲੇ ਦੇ ਵਿਹੜੇ ਵਿੱਚ ਮਨਾਇਆ ਗਿਆ ਹੈ ਜਿਸ ਇਸ ਪ੍ਰੋਗਰਾਮ ਇਸ ਸਮਾਗਮ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਤੇ ਨਾਮਾ શિક્ષਤਾ ਨੇ ਸੇਸ਼ ਸਟਾਫ ਦੇ ਸ਼ਿਰਕਤ ਕੀਤੀ ਮੈਂ ਐਡਬੀਸੀ ਜਰਨਲ ਮੈਡਮ ਰਮਨਿਤ ਕੌਰ ਬਾਜ ਜੀ ਦਾ ਬਹੁਤ ਸ਼ੁਕਰੀਆ ਤਹਿ ਦਿਲੋਂ ਕਰਦੀ ਹਾਂ ਕਿ ਜਿਨ੍ਹਾਂ ਨੇ ਇਸ ਸਮਾਗਮ ਦੇ ਵਿੱਚ ਸ਼ੇਤਤ ਕਰਕੇ ਬੱਚਾ ਨੂੰ ਇੱਕ ਮੋਟੀਵੇਸ਼ਨਲ ਸੰਬੋਧਨ ਕਰਕੇ ਜਿਹੜਾ ਉਹਨਾਂ ਨੂੰ ਸਸ਼ਕਤੀਕਰਨ ਦਾ ਤੇ ਵੱਤ ਵੱ ਸੁਪਨੇ ਲੰਦਾ ਸੰਦੇਸ਼ ਦਿੱਤਾ ਹੈ ਉਹਨਾਂ ਦਾ ਤੇ ਬਹੁਤ ਧੰਵਾਕ ਕਿ ਅਜੇ ਮੀਆਂ ਮਹਿਲਾਵਾਂ ਜੋ ਇਸ ਔਜੇ ਤੇ ਪਹੁੰਚਿਆ ਨਹੀਂ ਤੇ ਅੱਜ ਦੀ ਨਵੀਂ ਪੀੜੀ ਨੂੰ ਜਦੋਂ ਰੂਗ ਰੂ ਹੁੰਦੀਆਂ ਨੇ ਤਾਂ ਫਿਰ ਉਹ ਨਵੀਂ ਪੀੜੀ ਨੇ ਕਿ ਨਵੇਂ ਸੁਪਨੇ ਸਿਰਜਦੀਆਂ ਨੇ ਤੇ ਇਸ ਪੀੜੀ ਨੂੰ ਉੱਪਰ ਪਹੁੰਚਣ ਦੀ ਇੱਕ ਰਸਤਾ ਮਿਲ ਜਾਂਦਾ ਹੈ ਔਰ ਇਹ ਬਹੁਤ ਜ਼ਰੂਰੀ ਹੈ ਕਿ ਅੱਜ ਦੀ ਬੱਚਿਆਂ ਨੂੰ ਅਜਿਹੀਆਂ ਮਹਿਨਾਜ਼ ਔਰ ਮਹਾਨ ਸ਼ਖਸੀਅਤਾਂ ਦੇ ਰੂਪਰੂ ਕਰਾਇਆ ਜਾਵੇ ਸਾਡੇ ਦਫ਼ਤਰ ਕਪੂਰਥਲਾ ਵੱਲੋਂ ਪਾਸ਼ਾ ਵਿਭਾਗ ਵੱਲੋਂ ਅਜਿਹੇ ਉਪਰਾਲੇ ਸਮੇਂ ਸਮੇਂ ਤੇ ਕੀਤੇ ਜਾਂਦੇ ਰਹਿੰਦੇ ਹਨ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ ਉਹਨਾਂ ਨੇ ਉਸ ਸਮੇਂ ਹੀ ਸਾਨੂੰ 14ਵੀਂ ਸਮੇਂ ਵਿੱਚ 14ਵੀਂ ਸਦੀ ਵਿੱਚ ਹੀ ਕਹਿ ਦਿੱਤਾ ਸੀ ਸੋ ਕੋ ਮੰਦਾ ਆਖੀ ਹੈ ਜਿਤ ਜੰਮੇ ਰਾਜਾ ਕਿ ਨਾਰੀ ਜੋ ਇੱਕ ਰਾਜੇ ਨੂੰ ਜਨਮ ਦਿੰਦੀ ਹੈ ਜੋ ਸਾਰੀ ਸ੍ਰਿਸ਼ਟੀ ਦੀ ਸੰਚਾਲਕ ਹੈ ਉਹ ਇੱਕ ਉਹਦਾ ਇੱਕ ਰੱਬ ਰੂਪ ਵਰਗਾ ਦਰਜਾ ਹੈ ਔਰਤ ਹੈ ਉਹ ਜਨਨੀ ਹੈ ਸਮਾਜ ਦੀ ਉਹ ਸਮਾਜ ਸਿਰਜਦੀ ਹੈ ਔਰ ਹਰ ਖੇਤਰ ਵਿੱਚ ਕਿਲਾ ਘਰ ਵਿੱਚ ਵੀ ਨਹੀਂ ਅੱਜ ਦੇ ਸਮੇਂ ਹਰ ਖੇਤਰ ਦੇ ਵਿੱਚ ਉਹ ਇੱਕ ਨਾਮ ਨਾ ਘਟਿਆ ਹੈ ਤੇ ਆਉਣ ਵਾਲੀ ਪੀੜ ਨੂੰ ਵੀ ਇਹ ਸੰਦੇਸ਼ ਦੇ ਰਿਹਾ ਜੋ ਸਮੇਂ ਦੀ ਮੰਗ ਵੀ ਹੈ ਕਿ ਪੀੜੀ ਜੋ ਇੱਧਰ ਉੱਧਰ ਭਟਕ ਰਹੀ ਹੈ ਜਾਂ ਸਾਡਾ ਜਿਹੜਾ ਮੀਡੀਆ ਹੈ ਉਹਨੇ ਜਿਹੜਾ ਪਟਕਾਉਣ ਦਾ ਜਿਹੜਾ ਚੱਲ ਰਿਹਾ ਹੈ ਦੌਰ ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਮਿਹਨਤ ਕਿਤਾਬਾਂ ਦੇ ਨਾਲ ਲੱਗਣ ਲੱਗੇ ਕਿ ਤਾਂ ਮਿਹਨਤ ਕਰਨ ਨਵੇਂ ਨਵੇਂ ਸੁਪਨੇ ਲੈਣ ਤਾਂ ਕਿ ਪੁਰ ਗੁਲੰਦਿਆਂ ਸੁੰਨਦੇ ਹੋਰ ਨਾਮ ਨਾ ਕਰੀਂ ਹਾਂਜੀ ਮੈਡਮ ਤੁਸੀਂ ਅੱਜ ਜਿਹੜੇ ਭਾਸ਼ਾ ਪਵਾਕ ਦੇ ਜਿਹੜੇ ਮੈਂ ਬੋਮਨ ਦੀਸ ਬਣਾਇਆ ਜਾ ਰਿਹਾ ਵਾ ਤਾਂ ਤੁਸੀਂ ਵੀ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ ਤਾਂ ਜਿਹੜੇ ਕਿ ਕਿੱਦਾਂ ਦੇਖਦੇ ਕਿ ਜਿਹੜੇ ਪ੍ਰੋਗਰਾਮ ਪ੍ਰੋਗਰਾਮਸ ਹੋਣੇ ਚਾਹੀਦੇ ਆ ਜਿੱਦਾਂ ਕਾਲਜਿਸ ਦੇ ਵਿੱਚ ਜੇ ਹੋ ਰਹੇ ਤਾਂ ਬਹੁਤ ਅੱਛੀ ਗੱਲ ਆ ਅਸੀਂ ਜਿਹੜੇ ਸਾਡੀ ਆਉਣ ਵਾਲੀ ਦੀਆਂ ਉਹਨੂੰ ਕੋਈ শেয়ার ਬੰਦਿਆ ਉਹਨਾਂ ਦੇ ਟੀਚਰਸ ਤੋਂ ਜਿਸ ਸਾਡੇ ਕੋ ਜਿਹੜੀਆਂ ਪ੍ਰੋਮਿਨੈਂਟਸ ਸੀਤਾ ਹੁੰਦੀ ਹੈ ਉਹਨਾਂ ਦੀ ਜਿਹੜੀ ਜੀਵਨ ਜਿੱਥੇ ਉਹ ਕਿਸੇ ਲੈਵਲ ਤੇ ਕਿਸੇ ਪੱਧਰ ਤੇ ਪਹੁੰਚੇ ਹੁੰਦੇ ਆ ਉਹਨਾਂ ਦੀ ਉਹਨਾਂ ਨੂੰ ਦੇਖ ਕੇ ਬੱਚਿਆਂ ਨੂੰ ਨਵੀਂ ਜਨਰੇਸ਼ਨ ਨੂੰ ਪ੍ਰੇਰਣਾ ਮਿਲਦੀ ਹੈ ਤਾਂ ਸਰਕਾਰ ਵੱਲੋਂ ਕੋਈ ਹੋਰ ਵੀ ਇਦਾਰੇ ਪ੍ਰੋਗਰਾਮ ਲਿਖੇ ਜਾਂਦੇ ਜਿ ਕਿ ਮੈਲਾ ਜਿਹਦਾ ਪਸ਼ਾ ਭਾਗ ਨੂੰ ਇਹ ਹਦਾਇਤ ਹੈਗੀਆ ਸਰਕਾਰ ਦੀ ਸੋ ਪਸ਼ਾ ਭਾਗ ਕਾਫੀ ਸਾਰੇ ਪ੍ਰੋਗਰਾਮਸ ਕੰਡਕਟ ਕਰਦਾ ਸਟੂਡੈਂਟਸ ਨਾਲ ਵੀ ਜਿਹਦੇ ਵਿਮਨ ਬਿੰਗ ਤੇ ਸੌਰੀ ਵਿਮਨ ਮਤਲਬ ਆਰੋਧਿਵਸਤੇ ਔਰ ਔਰਤਾ ਲਈ ਔਰ ਹੋਰ ਵੀ ਸਰਕਾਰੀ ਬਹੁਤ ਸਾਰੇ ਪ੍ਰੋਗਰਾਮ ਹੈ ਅਸੀਂ ਵੀ ਮੈਂ ਵੀ ਆਪਣੇ ਵੱਲੋਂ ਆਪੀਆਂ ਸਾਰੀਆਂ ਪੜਾ ਮੇਰੇ ਤੋਂ ਵੱਡੇ ਆ ਜਾਂ ਮੇਰੇ ਤੋਂ ਛੋਟੇ ਆਣ ਵਾਲੀਆਂ ਪੜੀਆਂ ਉਹਨਾਂ ਨੂੰ ਅਸੀਂ ਔਰ ਦਿਵਸ ਦੀ ਬਹੁਤ-ਬਹੁਤ ਵਧਾਈ ਦਿੰਦੇ ਆ ਆਪਣੇ ਆਪ ਨੂੰ ਅਸੀਂ ਸਮਾਜ ਦੇ ਵਿੱਚ ਦੇਸ਼ ਦੇ ਲਈ ਆਪਣਾ ਜਿਹੜਾ ਸਾਡਾ ਭੂਮਿਕਾ ਹੈ ਉਹਨੂੰ ਵਧੀਆ ਤਰੀਕੇ ਨਾਲ ਨਿਭਾਈਏ ਮੈਡਮ ਕੀ ਨਾਮ ਹੈ ਆਪਣਾ ਅਨੀਤਾ ਚੱਡਾ ਅੱਜ ਮੈਡਮ ਤੁਸੀਂ ਅੱਜ ਵਿਸ਼ੇਸ਼ ਤੌਰ ਤੇ ਯੂਐਸਏ ਤੋਂ ਕਹਿ ਲੋ ਕਿ ਜਿਹੜਾ ਕਿ ਇਹ ਪਾਸ਼ਪ ਬਾਕ ਲੋ ਮਮੈਂ ਦਿਵਸ ਮਨਾਇਆ ਜਾ ਰਿਹਾ ਵਾ ਤੇ ਇੱਥੇ ਪਹੁੰਚੇ ਵੀ ਹੈ ਤਾਂ ਕੀ ਮੈਸੇਜ ਆਪਣਾ ਕਨਵੇ ਕਰਨਾ ਚਾਹੋਗੇ मैं अपन बच्चिया अपने बड़िया जेडीज़ है उन्होंने ये रिक्वेस्ट करूँगी कि गोरमेंट जी वो बहुत कुछ कर रही है बेटी बजाओ और पढ़ाओ कई चीज़ों का इन्होंने इनीशिएटिव दीता है मगर जब तक तो नहीं शुरू करना तीनों इनिशिएटिव नहीं लाना जब तक असी खुद ਇਨ ਉਪਰ ਚਾਰਖ ਨੇ ਬੱਚਿਆਂ ਨੂੰ ਨਿੱਖਾਣਾ ਆਪਣੇ ਘਰਾਂ ਚੋਂ ਨਹੀਂ ਸ਼ੁਰੂ ਕਰਨਾ ਤਾਂਕਿ ਮੈਸਿਪਲ ਨਹੀਂ ਹੋਣਾ ਸੋ ਯੂਜ਼ ਕਰੋ ਜਿਹੜੇ ਸਰਕਾਰੀ ਤੁਹਾਨੂੰ ਮਿਲੇ ਹੋਏ ਆ ਹੁਣ ਹੱਕ ਉਹਨਾਂ ਨੂੰ ਯੂਜ਼ ਕਰੋ ਔਰ ਸਹੀ ਤਰ੍ਹਾਂ ਯੂਜ਼ ਕਰਕੇ ਉਹਨੂੰ ਆਪਣੇ ਔਮਨ ਐਂਪਾਵਰਮੈਂਟ ਤੱਕ ਬਣਾਓ ਅਸੀਂ ਬਾਰਵੀਂ ਕਾਤੇ ਆ ਔਮਨ ਐਂਪਾਵਰਮੈਂਟ ਤੱਕ ਮਨਮ ਕਹਿ ਲੋ ਕਿ ਜੇ ਗੱਲ ਕਰੀਏ ਇੱਕ ਤੁਸੀਂ ਉਦਾਹਰਨ ਵਾ ਯੂਐਸਏ ਵਿੱਚ ਵੂਮਨ ਦਾ ਜਿਹੜੀ ਕਿ ਇੰਡੀਆ ਤੋਂ ਬਾਹਰ ਵੀ ਜਾ ਕੇ ਵੂਮਨ ਦੇ ਹੱਕ ਦੇ ਲੜਦੇ ਵੀ ਆ ਤਾਂ ਉਹਨਾਂ ਦੇ ਅਧਿਕਾਰ ਵੀ ਦੁਆਏ ਆ। ਫਿਰ ਹਾਂਜੀ ਉਹ ਯੈਸ ਜਦੋਂ ਆ ਔਰਤਾਂ ਇੱਥੇ ਆਈਆਂ ਉਹਨਾਂ ਨੂੰ ਨਹੀਂ ਪਤਾ ਉੱਥੇ ਬਾਹਰ ਕੁੜੀਆਂ ਜਾਂਦੀਆਂ ਨਮੀਆਂ ਬਈਆਂ ਕਈ ਜਾਂਦੀਆਂ ਉਹਨਾਂ ਨੂੰ ਥੋੜੀ ਮੁਸ਼ਕਲਾਂ ਆਂਦੀਆਂ ਘਰ ਦੇ ਵਿੱਚ ਮੁਸ਼ਕਲਾਂ ਆਂਦੀਆਂ ਅਕੈਸਮੈਂਟ ਮੁਸ਼ਕਲਾਂ ਆਂਦੀਆਂ ਕਈ ਵਾਰੀ ਉਹਨਾਂ ਨੂੰ ਫਿਜ਼ੀਕਲ ਮੈਂਟਲ ਅਬਿਊਜ਼ ਵੀ ਆਂਦੀ ਹੈ ਉੱਥੇ ਤੇ ਅਸੀਂ ਉਹਨਾਂ ਨੂੰ ਹੈਲਪ ਕਰਦੇ ਆ ਕਿਉਂਕਿ ਉਹਨਾਂ ਨੂੰ ਰਿਸੋਰਸ ਦਿਖਾਉਂਦੇ ਆ ਕਿ ਆਹ ਰਿਸੋਰਸਸ ਹੈਗੇ ਆ ਏਦਾਂ ਕਰੋ ਇਹ ਚੀਜ਼ ਹੈ ਇਹ ਗਲਤ ਹੈ ਸਹੀ ਹੈ ਤੇ ਕੋਸ਼ਿਸ਼ ਹੁੰਦੀ ਹੈ ਕਿ ਫੈਮਲੀਆ ਨੂੰ ਇਕੱਠੇ ਰੱਖਿਆ ਜਾਵੇ ਪਰ ਜਿੱਥੇ ਨਹੀਂ ਰੱਖਿਆ ਜਾ ਸਕਦਾ ਉਹਨਾਂ ਨੂੰ ਜਿਹੜੀ ਲੀਗਲ ਐਡਵਾਈਸ ਹੈ ਦੀ ਐ ਕਿੱਥੋਂ ਲਾਣੀ ਆ ਕਿੱਦਾਂ ਕਰਨੀ ਉਹ ਵੀ ਸਾਰੀ ਪ੍ਰੋਵਾਈਡ ਕੀਤੀ ਮਨਮ ਜਿਨ ਕਿ ਯੂਐਸਏ ਦੇ ਵਿੱਚ ਤੁਸੀਂ ਕਹੋ ਕਿ ਕਿਰਕ੍ਰਮਤ ਕਿਸ ਸੰਸਥਾ ਨਾਲ ਕੰਮ ਕਰਦੇ ਜੇ ਕਿ ਮਨ ਹਿਊਮਨ ਕਲਕੀ ਅਧਿਕਾਰਾਂ ਦੇ ਸੋ ਮੇਰੀ ਆਪਣੀ ਸੰਸਥਾ ਹੈਗੀ ਹੈ ਨਾਨ-ਪ੍ਰੋਫਿਟ ਆਰਗੇਨਾਈਜੇਸ਼ਨ 501(c)(3) ਜਿਹੜੀ ਟੈਕਸ ਐਗਜ਼ੈਮਪਟ ਥਰੂ 3 ਦੇ ਨਾਲ ਉਹ ਹੈ ਜਿਸ ਸਰਸੋਤੀ ਕਲਚਰਲ ਐਸੋਸੀਏਸ਼ਨ ਮੇਨ ਸਿਗਾਤੀ ਕਲਚਰ ਆਪਣਾ ਪ੍ਰਮੋਟ ਕਰੀਏ ਬਾਤ ਦੇ ਵਿੱਚ ਸਹੀ ਤੇ ਉਹਦੇ ਨਾਲ ਜਿਹੜੀਆਂ ਉਥੇ ਊਮਨ ਤੇ ਵਾਸਤੇ ਕੰਮ ਕਰਦੀਆਂ ਉਹਨਾਂ ਨੂੰ ਨਾਲ ਜੋੜਿਆ ਗਿਆ ਵਾ ਤੇ ਉਹਨਾਂ ਦੇ ਕਈ ਵਾਰੀ ਉਹ ਉਹਨਾਂ ਨੂੰ ਇੰਨੀ ਅੰਡਰਸਟੈਂਡਿੰਗ ਨਹੀਂ ਸੀ ਦੀ ਆਪਣੇ ਕਲਚਰ ਦੀ ਓਕੇ ਉਹਨਾਂ ਸੇ ਹੈਲਪ ਨਹੀਂ ਇੰਨਾ ਕਰ ਪਾਉਂਦੇ ਆ ਫਿਰ ਅਸੀਂ ਉਹਨਾਂ ਦੇ ਨਾਲ ਹੈਲਪ ਕਰਕੇ ਜੁਆਇਨ ਕਰਕੇ ਤੇ ਹੈਲਪ ਕਰਦੇ ਆਂ ਬਹੁਤ ਅੱਗੇ ਤੇ उन्होंने एक एग्जाम्पल दिनी एक कुछ बहुत औखा थगा तो उन्होंने कहा कि जब तक तू डिवोर्स नहीं देना तद तक अभी थोड़ा लीगल हेल्प नहीं प्रोवाइड करनी उ मैं इंटरव्यू दी कोई मैसेज देना चाहूँगी वोमेन वोमेन यही मैसेज है कि ਕਿਸੀ ਅਸੀ ਕੋਈ ਚੀਜ਼ ਨਹੀਂ ਹੈ ਜਿਹੜੀ ਅਕੰਪਲਿਸ਼ ਨਹੀਂ ਕਰ ਸਕਦੇ ਪਰ ਤੁਹਾਨੂੰ ਆਪਣੇ ਆਪ 'ਤੇ ਯਕੀਨ ਹੋਣਾ ਚਾਹੀਦਾ ਸੋ ਸਟੇ ਸਟਰੋਂਗ ਤੇ ਆਪਣੇ 'ਚ ਭਰੋਸਾ ਰੱਖੋ ਕਿ ਕੋਈ ਐਸੀ ਚੀਜ਼ ਅਸੀਂ ਨਹੀਂ ਜਿਹੜੀ ਹੈ ਜਿਹੜੀ ਨਹੀਂ ਅਕੰਪਲਿਸ਼ ਕਰ ਸਕਦੇ ਤੇ ਤੁਸੀਂ ਬਹੁਤ ਅੱਗੇ ਜਾਓਗੇ ਪਰ ਇੱਕ ਚੀਜ਼ ਨੂੰ ਤੁਹਾਨੂੰ ਜ਼ਰੂਰ ਯਾਦ ਰੱਖਿਓ ਗਲਤ ਕਦੀ ਕਰਿਓ ਨਾ ਤੇ ਗਲਤ ਕਦੀ ਸਹੀ ਹੁੰਦਾ ਹਾਂ ਜੀ ਮੈਂ ਤੁਸੀਂ ਵੀ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਆ ਤਜਰਿਕ ਪੰਜਾਬ ਸਰਕਾਰ ਦੇ ਜਿਹੜੇ ਪੰਜਾਬੀ ਨੂੰ ਲੈ ਕੇ ਇਧਰ ਉਪਰਾਲੇ ਨੂੰ ਕਿੱਦਾਂ ਦੇ ਦਿੱਤੇ ਤੁਸੀਂ ਹਾਂ ਸਭ ਤੋਂ ਪਹਿਲਾਂ ਮੈਂ ਪੰਜਾਬੀਆਂ ਦੀ ਰਵਾਇਤ ਦੇ ਅਨੁਸਾਰ ਸਾਰਿਆਂ ਨੂੰ ਬਹੁਤ ਤਿਆਰ ਬੜੀ ਸਤਿ ਸ਼੍ਰੀ ਅਕਾਲ ਕਹਿੰਨੀ ਆਂ ਔਰ ਇਹ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਉਹਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗੀ ਕਿ ਮੈਂ ਡਾਕਟਰ ਨਵਰੂਪ ਮੁਖੀ ਪੰਜਾਬੀ ਵਿਭਾਗ ਹਾਂਸ ਰਾਜ ਮੈਲਾ ਮਹਾਵਿਦਿਆਲਾ ਤੋਂ ਹਾਂ ਔਰ ਬੜੇ ਲੰਬੇ ਅਸੇ ਤੋਂ ਮੈਂ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੀ ਹੋਈ ਆ ਮਤਲਬ ਮਾਂ ਬੋਲੀ ਦੀ ਸੇਵਾ 'ਚ ਹਾਂ ਮਤਾਰ ਅਦੇ ਹਪਕਾ ਮੈਨੂੰ ਇੱਕ ਬਹੁਤ ਹੀ ਸੋਹਣਾ ਮੌਕਾ ਮੈਨੂੰ ਪਰਮਾਤਮਾ ਨੇ ਦਿੱਤਾ ਹੈ ਇੱਕ ਬਹੁਤ ਸ਼ਾਨਦਾਰ ਕਾਲਜ ਦਿੱਤਾ ਬਹੁਤ ਵਧੀਆ ਸਟੂਡੈਂਟਸ ਮਿਲੇ ਜਿਨ੍ਹਾਂ ਦੇ ਵਿੱਚ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਹੈ ਔਰ ਪੰਜਾਬੀ ਮਾਂ ਬੋਲੀ ਤੇ ਪ੍ਰਚਾਰ ਲਈ ਪਸਾਰ ਲਈ ਅਣਗਿਣਤ ਮੌਕੇ ਮਿਲੇ ਆ ਅੱਜ ਤੱਕ ਜੋ ਵੀ ਹੈ ਨੇ ਅੰਤਰਰਾਸ਼ਟਰੀ ਪੱਤਰ ਤੱਕ ਵੀ ਮੈਨੂੰ ਜਾਂਦੋਂ ਮੌਕਾ ਮਿਲ ਗਿਆ ਇਹਦੇ ਵਿੱਚ ਤੇ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਕਿ ਪੰਜਾਬੀ ਭਾਸ਼ਾ ਨੂੰ ਲੈ ਕੇ ਪੰਜਾਬ ਗਵਰਨਮੈਂਟ ਦੇ ਉਪਰਾਲੇ ਜਿਹੜੇ ਆ ਕਿੱਥੋਂ ਤੱਕ ਸਾਰਥਕ ਨੇ ਜਿਵੇਂ ਸੀ ਉਹਨਾਂ ਦੀ ਗੱਲ ਕਰੀਏ ਤਾਂ ਪੰਜਾਬ ਗਵਰਨਮੈਂਟ ਹਰ ਸਮੇਂ ਇਹਦੇ ਬਾਰੇ ਬਹੁਤ ਸੁਚੇਤ ਹੋ ਕੇ ਸਮੇਂ-ਸਮੇਂ ਤੇ ਬਹੁਤ ਕੁਝ ਜਾਰੀ ਕਰ ਰਹੀ ਹੈ ਜਿਸ ਦੇ ਨਾਲ ਕਿ ਜਿਹੜੀ ਪੰਜਾਬੀ ਭਾਸ਼ਾ ਦੇ ਬਾਰੇ ਚ ਸਾਡੇ ਮਨਾਂ ਦੇ ਵਿੱਚ ਇੱਕ ਦੁੱਖ ਬੈਠਾ ਹੋਇਆ ਸੀ ਕਿ ਇਹਨੂੰ ਪੂਰੀ ਪਛਾਣ ਨਹੀਂ ਮਿਲ ਰਹੀ ਪੂਰੀ ਲੋਕਾਂ ਦੇ ਵਿੱਚ ਇਹਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ ਜਾਂ ਇਸ ਨੂੰ ਦੂਜੇ ਤੀਜੇ ਨੰਬਰ ਤੇ ਰੱਖਿਆ ਜਾਂਦਾ ਤੋ ਤੋਖਲੇ ਜਿਹੜੇ ਹੌਲੀ-ਹੌਲੀ ਦੂਰ ਹੋਣੇ ਸ਼ੁਰੂ ਹੋ ਗਏ ਨੇ ਜਿਸ ਦੇ ਵਿੱਚ ਗਵਰਨਮੈਂਟ ਨੇ ਬਹੁਤ ਸਾਰਾ ਯੋਗਦਾਨ ਪਾਣਾ ਸ਼ੁਰੂ ਕੀਤਾ ਹੋਇਆ ਹੈ ਆ ਕਿੱਤੇ ਤਾਂ ਹੁੰਦਾ ਸੀ ਕਿ ਆਪਾਂ ਸੋਦੇ ਹੁੰਦੇ ਸਾਂ ਸੁਜੀਤ ਪਾਤਰ ਜੀ ਨੇ ਵੀ ਲਿਖਿਆ ਹੈ ਕਿ ਕੁਝ ਐਵੋ ਜੀਆਂ ਥਾਵਾਂ ਵੀ ਨੇ ਜਿੱਥੇ ਕਿ ਪੰਜਾਬੀ ਬੋਲਣ ਤੇ ਜੁਰਮਾਨਾ ਲੱਗਦਾ ਹੈ ਤੇ ਪਰ ਹੁਣ ਉਹ ਸਥਿਤੀ ਹੈ ਜਿਹੜੀ ਉਹ ਬਦਲ ਰਹੀ ਹੈ ਕਾਫੀ ਬਦਲ ਚੁੱਕੀ ਹੈ ਕਾਫੀ ਹੱਦ ਤੱਕ ਬਦਲ ਚੁੱਕੀ ਆ ਬਹੁਤ ਸਾਰੇ ਜਿਹੜੇ ਸੇਂਟ ਜੋਸਫ ਸਕੂਲ ਲੈ ਲਓ ਜਾਂ ਬੁਜੇ ਸਕੂਲਸ ਲੈ ਲਓ ਇੰਨਾ ਬਾਰੇ ਜ ਬੜੇ ਪਰੰਪਰੇ ਲੇਖੇ ਜਾ ਕਰਨ ਸੀਗੇ ਕਿ ਇੱਥੇ ਸ਼ਾਇਦ ਪੰਜਾਬੀ ਨਹੀਂ ਬੋਲਣ ਦਿੱਤੀ ਜਾ ਰਹੀ ਪਰ ਇਸ ਤਰ੍ਹਾਂ ਦੀ ਉਹ ਇਨਸਾਨੀਆਂ ਸਥਿਤੀਆਂ ਜਿਹੜੀਆਂ ਉਹ ਉਹਨਾਂ ਤੇ ਕਾਬੂ ਪਾਣਾ ਗੌਰਮੰਡ ਨੇ ਸ਼ੁਰੂ ਕਰ ਦਿੱਤਾ ਹਰ ਬੋਰਡ ਹਰ ਸਾਈਨ ਬੋਰਡ ਹਰ ਥਾਂ ਤੇ ਪੰਜਾਬੀ ਪਹਿਲ ਦੇ ਆਧਾਰ ਤੇ ਉਹਨਾਂ ਨੇ ਕਿਹਾ ਕਿ ਵਰਤੀ ਜਾਣੀ ਚਾਹੀਦੀ ਹੈ ਹਰ ਆਫਿਸ ਦੇ ਵਿੱਚ ਹਰ ਉਹ ਥਾਂ ਜਿੱਥੇ ਕਿਤੇ ਸਾਨੂੰ ਲੱਗਦਾ ਹੁੰਦਾ ਸੀ ਕਿ ਪੰਜਾਬੀ ਨੂੰ ਬਹੁਤੀ ਤਰਜੀਹ ਨਹੀਂ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ ਪੰਜਾਬੀ ਹਰ ਥਾਂ ਤੇ ਮਤਲਬ ਫੇ ਵੀ ਦੇਖਣ ਨੂੰ ਆਉਂਦਾ ਕਿ ਕਈ ਸਰਕਾਰੀ ادارے ਜਾਂ ਕਹਿੰੋ ਕਿ ਕਈ ਦੁਕਾਨਦਾਰਾਂ ਦੇ ਬੋਰਡ ਵੀ ਇੰਗਲਿਸ਼ ਵਿੱਚ ਲਿਖੇ ਨਜਾਂਦੇ ਆ ਜਦਕਿ ਸਰਕਾਰ ਕਹਿੰਦੀ ਕਿ ਪੰਜਾਬੀ ਵਿੱਚ ਲਿਖੋ ਪਰ ਫੇ ਵੀ ਅਨਦੇਖੀ ਕੀਤੀ ਜਾਂਦੀ ਹੈ ਕਿਤਨਾ ਕਿਤੇ ਦੇਖੋ ਅਨਦੇਖੀ ਜਿਹੜੀ ਕੀਤੀ ਜਾਂਦੀ ਹੈ ਉਹ ਸਾਡੇ ਆਪਣੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਗਵਰਨਮੈਂਟ ਤਾਂ ਕਹਿ ਰਹੀ ਹੈ ਕਰੋ ਗਵਰਨਮੈਂਟ ਨੇ ਤਾਂ ਕਿਹਾ ਕਿ ਕਰੋ ਉਹਨਾਂ ਵੱਲੋਂ ਤਾਂ ਲਿਖਤੀ ਤੌਰ ਤੇ ਆ ਗਿਆ ਹੈ ਕਿ ਇਹਦੇ ਤੇ ਐਕਸ਼ਨ ਵੀ ਲਿਆ ਜਾਏਗਾ ਸ਼ਾਇਦ ਐਕਸ਼ਨ ਲਈ ਵੀ ਜਾ ਰਹੇ ਹਾਂ ਜੇ ਹੋਰ ਸਖਤ ਲੈ ਜਾਂ ਤਾਂ ਸ਼ਹਿਰ ਦੀ ਚੀਜ਼ ਜਿਹੜੀ ਆਪਣਾ ਵੀ ਭਲੇਖਾ ਦੂਰ ਹੋ ਜੇ ਤੇ ਲੋਕ ਜਿਹੜੇ ਸ਼ਕਤੀ ਦੇ ਨਾਲ ਵੀ ਕਾਬੂ ਚ ਕੀਤੇ ਜਾ ਸਕਦੇ ਹੁੰਦੇ ਨਹੀਂ ਜਦੋਂ ਉਹਨਾਂ ਨੂੰ ਸੁਚੇਤ ਕਰਾਇਆ ਜਾਵੇ ਤੇ ਦੂਸਰਾ ਇਹਦੇ ਵਿੱਚ ਹੋਰ ਬੜੇ ਮਾਧਿਅਮ ਨੇ ਜਿਵੇਂ ਹੁਣ ਤੁਸੀਂ ਇਹ ਜ਼ਿਲ੍ਹਾ ਭਾਸ਼ਾ ਅਫਸਰ ਜਿਹੜੇ ਆਪਣੇ ਹੈਗੇ ਆ ਮੈਡਮ ਜਸਪ੍ਰੀਤ ਆ ਜਿਹੜੀ ਉਹਨਾਂ ਨੇ ਉਪਰਾਲਾ ਕੀਤਾ ਕਿ ਪੰਜਾਬੀ ਭਾਸ਼ਾ ਦੇ ਵਾਸਤੇ ਜਿਹੜੇ ਸਮੇਂ-ਸਮੇਂ ਤੇ ਪ੍ਰੋਗਰਾਮ ਉਹ ਲੀਕਦੇ ਰਹਿੰਦੇ ਆ ਅੱਜ ਵੀ ਅਸੀਂ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਹੋਣ ਜਾਣਿਆ ਉਹਦੇ ਵਿੱਚ ਭਾਗ ਲੈਣ ਵਾਸਤੇ ਇਕੱਠੇ ਹੋਏ ਆ ਭਾਵੇਂ ਗੱਲ ਅਸੀਂ ਪੰਜਾਬੀ ਭਾ ਪਰ ਜਿਹੜਾ ਅੱਜ ਦਾ ਮੇਨ ਵਿਸ਼ਾ ਹੈਗਾ ਉਹ ਹੈ ਮਹਿਲਾ ਦਿਵਸ ਦਾ ਅੰਤਰਰਾਸ਼ਟਰੀ ਮਹਿਲਾ ਦਿਵਸ ਦਾ ਚਲੋ ਉਹ ਤਾਂ ਸਰਕਾਰ ਵੱਲੋਂ ਮੈਂ ਇਹ ਟੁੰਡਾ ਸੀ ਗੱਲ ਨੂੰ ਖਤਮ ਕਰਦੀ ਆ ਕਿ ਜਿਹੜਾ ਸਾਹਿਤ ਹੈ ਨਾ ਉਹ ਖਾਸ ਕਰਕੇ ਪੰਜਾਬੀ ਮਾਂ ਬੋਲੀ ਦੇ ਰਾਂਹੀ ਜਿਹੜਾ ਸਾਹਿਤ ਅਸੀਂ ਅੱਗੇ ਲੈ ਕੇ ਆਉਂਦੇ ਆ ਇਹ ਸਾਹਿਤ ਬਹੁਤ ਯੋਗਦਾਨ ਪਾਉਂਦਾ ਹੈ ਲੋਕਾਂ ਨੂੰ ਸੁਚੇਤ ਕਰਨ 'ਚ ਉਹਨਾਂ ਨੂੰ ਆਪਣੇ ਨਾਲ ਜੋੜਨ 'ਚ ਇਹੋ ਜਿਹੇ ਜਿਹੜੇ ਫੰਕਸ਼ਨ ਹੁੰਦੇ ਨੇ ਚਾਹੇ ਕਿਸੇ ਵੀ ਵਿਸ਼ੇ ਨੂੰ ਲੈ ਕੇ ਕੀਤੇ ਜਾਣ ਗੱਲ ਤਾਂ ਮਾਂ ਬੋਲੀ 'ਚ ਹੋਣੀ ਹੈ ਪੰਜਾਬੀ 'ਚ ਹੋਣੀ ਹੈ ਤੇ ਇਹ ਵੀ ਇੱਕ ਬਹੁਤ ਵਧੀਆ ਤਰੀਕਾ ਹੈ ਕਿ ਅਸੀਂ ਆਪਣੇ ਸਾਰੇ ਜੀਨੇ ਵੀ ਪ੍ਰੋਗਰਾਮ ਕਰ ਰਹੇ ਹਾਂ ਅਗਰ ਉਹਨਾਂ ਦੇ ਵਿੱਚ ਆਧਾਰ ਪੰਜਾਬੀ ਨੂੰ ਬਣਾ ਲਈਏ ਤਾਂ ਫਿਰ ਇਸ ਤੋਂ ਵਧੀਆ ਉਪਰਾਲਾ ਹੋਰ ਕੀ ਹੋ ਸਕਦਾ ਚਲ ਨਾਰੀ ਸ਼ਕਤੀ ਨੂੰ ਲੈ ਕੇ ਦੇਖੋ ਇਹ ਸਰਕਾਰ ਜਾਂ ਪ੍ਰਸ਼ਾਸਨ ਕਹਿੰ ਲੋ ਕਿ ਕਮੇਟੀਆਂ ਵੀ ਬਣਾਉਂਦੀ ਹੈ ਕਿਤਨਾ ਕਿਤੇ ਕਹਿੰ ਲੋ ਕਿ ਨਾਰੀ ਸ਼ਕਤੀ ਨੂੰ ਕਿਤਨਾ ਕਿਤੇ ਕਮਜ਼ੋਰੀ ਦਾ ਫੇਸ ਵੀ ਕਰਨਾ ਕਮਜ਼ੋਰੀ ਦਾ ਫੇਸ ਵੀ ਕਰਨਾ ਪੈਂਦਾ ਕਿਸੇ ਕੋਈ ਹਾਲਾਤ ਇਦਾਂ ਰਹਿੰਦੇ ਉਹਨਾਂ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੁੰਗਾ ਤੁਸੀਂ ਹਾਂਜੀ ਬਿਲਕੁਲ ਆਪਾਂ ਜਿੰਨੇ ਨਾਰੇ ਲਾਉਣੇ ਆ ਤੇ ਜਿੰਨੇ ਅਸੀਂ ਪ੍ਰੋਗਰਾਮ ਕਰ ਰਹੇ ਆ ਕਿ ਨਾਰੀ ਸਹ ਸ਼ਕਤੀਕਰਨ ਹੋਣਾ ਚਾਹੀਦਾ ਹੈ ਔਰਤਾਂ ਨੂੰ ਹੱਕ ਮਿਲਣੇ ਚਾਹੀਦੇ ਔਰਤਾਂ ਨੂੰ ਬਰਾਬਰੀ ਤੇ ਲੱਗ ਕੇ ਆਉਣਾ ਚਾਹੀਦਾ ਹੈ ਔਰਤਾਂ ਦੇ ਵਾਸਤੇ ਇੱਕ ਵਧੀਆ ਮਾਹੌਲ ਸਿਰਜਿਆ ਜਾਣਾ ਚਾਹੀਦਾ ਹੈ ਉਹਨਾਂ ਦੇ ਅੰਦਰ ਸੁਰੱਖਿਆਤਾ ਹੋਣੀ ਚਾਹੀਦੀ ਹੈ ਇਹ ਸਾਈਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਹਨ ਵਰਡ ਜਦੋਂ ਅਸੀਂ ਲਾ ਦਿੰਦੇ ਆ ਨਾ ਨਾਲ ਜਦੋਂ ਅਸੀਂ ਇਹ ਸ਼ਬਦ ਲਾਉਂਦੇ ਆ ਤੇ ਇਹਦਾ ਮਤਲਬ ਅਜੇ ਅਸੀਂ ਬਹੁਤ ਪਿੱਛੇ ਆ ਨਾ ਸਾਹੇ ਮਿਲਣਾ ਤੇ ਸਾਨੂੰ ਇਹਨਾਂ ਦੇ ਉੱਤੇ ਬਹੁਤ ਮਤਲਬ ਗੰਭੀਰਤਾਪੂਰਵਕ ਚਰਚਾ ਕਰਕੇ ਉਹਨਾਂ ਨੂੰ ਅਮਲ ਵਿੱਚ ਲਿਆਉਣ ਦੀ ਸਖਤ ਲੋੜ ਹੈਗੀ ਹੈ ਤਾਂ ਕਿ ਅਸੀਂ ਜੋ ਸਥਿਤੀ ਔਰਤ ਦੀ ਅੱਜ ਸਾਡੀ ਬਣੀ ਹੋਈ ਹੈ ਉਸ ਨੂੰ ਉਸ ਤੋਂ ਕਿਤੇ ਵਧੀਆ ਪੱਧਰ ਤੇ ਲਿਜਾ ਸਕੀਏ ਅੰਤਰਰਾਸ਼ਟਰੀ ਪੱਧਰ ਤੇ ਅਸੀਂ ਤਾਂ ਹੀ ਵਿੰਮਨ ਦੀ ਗੱਲ ਜਿਹੜੀ ਉਹ ਸੋਨੇ ਧੰਕੇ ਨਾਲ ਕਰ ਸਕਦੀ ਹੈ ਜੀ ਅਸੀਂ ਉਹਨੂੰ ਬਰਾਬਰ ਦਾ ਅਧਿਕਾਰ ਦੇ ਕੇ ਚਾਹੁੰਦੇ ਹਾਂ ਇਹ ਤਾਂ ਬਹੁਤ ਜ਼ਰੂਰੀ ਹੈ ਕਿੰਨ ਮਤਲਬ ਕਮੀ ਤਾਂ ਮੰਨਦੀ ਹੈ ਤੁਸੀਂ ਵੀ ਕਿ ਕਿਤੇ ਨਾ ਕਿਤੇ ਸਮਾਜ ਵਿੱਚ ਵੀ ਕਮੀ ਹੈਗੀ ਤਾਂ ਇਹ ਪ੍ਰਸ਼ਾਸਨ ਦੀ ਵੀ ਕਮੀ ਹੈਗੀ ਹੈ ਦੇਖੋ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਹੀ ਤਾਂ ਜਾ ਰਹੇ ਹਾਂ ਕਿਉਂਕਿ ਕੰਮ ਜੇ ਦੇ ਓਪੋਜ਼ਿਟ ਚੱਲੀਏ ਦੂਸਰੇ ਪਾਸੇ ਨੂੰ ਤੇ ਕੋਈ ਅੰਤਰਰਾਸ਼ਟਰੀ ਕੋਸ਼ ਦਿਵਸ ਤਾਂ ਹੈ ਨਹੀਂ ਕਿ ਲੋੜ ਨਹੀਂ ਲੱਗੀ ਭਈ ਤੇ ਮਹਿਲਾ ਦੇ ਵਿੱਚ ਲੋੜ ਨਸ ਨੂੰ ਸੋਈ ਆ ਤਾਂ ਵਿਸ਼ੇਸ਼ ਤੌਰ ਤੇ ਇਹ ਦਿਨ ਜਿਹੜਾ ਨਿਸ਼ਚਿਤ ਕੀਤਾ ਗਿਆ ਹੈ ਕਿ ਜੇ ਕਿਸੇ ਤਰੀਕੇ ਵਿੱਚ ਅਜੇ ਵੀ ਅਸੀ ਅਵੇਅਰness ਅਵੇਅਰness ਲੈ ਕੇ ਆਉਣੀ ਹੈ ਉਹਦੇ ਲਈ ਕੋਈ ਯਤਨ ਕਰੀਏ ਬੱਥੇ ਗੱਲ ਕਿ ਕਹਿੰਨਾ ਕਿ ਨਾਰੀ ਨਾਰੀ ਸ਼ਕਤੀ ਨੂੰ ਜਾਗਰਿਤ ਹੋਣਾ ਪੈਣਾ ਹੈ ਬਿਲਕੁਲ ਜਾਗਰਤ ਹੋਣਾ ਵੀ ਪੈਣਾ ਤੇ ਜਿਹੜੇ ਬਾਕੀ ਸਾਡਾ ਜਿਹੜਾ ਅੱਧਾ ਹਿੱਸਾ ਹੈ ਕਿ ਤਾਂ ਔਰਤ ਹੈ ਤੇ ਦੂਸਰੇ ਪਾਸੇ ਮਰਦ ਹੈ ਉਹਨਾਂ ਨੂੰ ਵੀ ਇਹਦੇ ਵਿੱਚ ਬਰਾਬਰੀ ਦਾ ਯੋਗਦਾਨ ਪਾਉਣਾ ਪੈਣਾ ਹੈ ਉਹ ਪੂਰਾ ਜ਼ੋਰ ਲਗਾਉਣਗੇ ਤਾਂ ਫਿਰ ਰਲ ਮਿਲ ਕੇ ਇੱਕ ਸੋਹਣਾ ਸਮਾਜ ਜਗ੍ਹਾ ਬਣਾ ਸਕਦੇ ਜਿਹੜੇ ਕੀ ਪਛਪਾਗੋ ਲੋ ਅੱਜ ਇਹ ਨਾਰੀ ਦਿਵਸ ਤੇ ਲੈ ਕੇ ਜਿਹੜਾ ਕੀ ਤੁਹਾਡੇ ਪ੍ਰੋਗਰਾਮ ਹਰ ਸਾਲ ਕਾਲਜ ਦੇ ਵਿੱਚ ਪ੍ਰੋਗਰਾਮ ਲਿਖਿਆ ਜਾਂਦਾ ਵਾ ਕਿੱਦਾਂ ਸਜੋਗ ਰਹਿੰਦੇ ਤੁਹਾਡੇ ਕੋਲੇ ਤਾਂ ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਪਰ ਸਸਰੀਕਾਰ ਇਸ ਟੌਪਿਕ ਤੇ ਗੱਲ ਕਰਨ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਮੈਂ ਦੇ ਤੌਰ ਪ੍ਰਿੰਸੀਪਲ ਨਰ ਕੋ ਖਾਲਸਾ ਕਾਲਜ ਕਪੂਰਥਲਾ ਆਪਣੀ ਸੁਭਾ ਮ ਦੇ ਰਿਹਾ ਅੱਜ ਅਸੀਂ ਪਾਸਚਾਪາກ ਕਪੂਰਥਲਾ ਦੇ ਸਹਿਯੋਗ ਦੇ ਨਾਲ ਇੰਟਰਨੈਸ਼ਨਲ ਵਿਮਨ ਡੇ ਸੈਲੀਬ੍ਰੇਟ ਕਰਨ ਜਾ ਰਹੇ ਹਾਂ ਔਰ ਜਿਦਾਂ ਨਾਮ ਤੋਂ ਹੀ ਕਲੀਅਰ ਹੈ ਕਿ ਇਹ ਵਰਲਡ ਵਾਈਡ ਫੀਨੋਮੈਨਾ ਹੈ ਪੂਰੀ ਦੁਨੀਆ ਦੇ ਵਿੱਚ ਇਹਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ ਔਰ ਅੱਜ ਅਸੀਂ ਬੜੀਆਂ ਸਨਮਾਨਯੋਗ ਸ਼ਖਸੀਅਤਾਂ ਜਿਨ੍ਹਾਂ ਦਾ ਲੇਡੀਆਂ ਦਾ ਕਾਫੀ ਕੰਟਰੀਬਿਊਸ਼ਨ ਹੈ ਉਹਨਾਂ ਨੂੰ ਵੀ ਅਸੀਂ ਇੱਥੇ ਸਨਮਾਨਤ ਵੀ ਕਰਨਾ ਹੈ ਉਹਦੇ ਵਿੱਚ ਸਾਡੇ ਕਪੂਰਥੜਾ ਜ਼ਿਲ੍ਹੇ ਦੇ ਏਡੀਸੀ ਮੈਡਮ ਨੀਤ ਕੌਰ ਬਾਜ ਜੀ ਔਰ ਐਨ ਸ਼ਰੂਮਣੀ ਸੈਤਕਰ ਔਰ ਜਿਨ੍ਹਾਂ ਦਾ ਕੰਟਰੀਬਿਊਸ਼ਨ ਪੰਜਾਬੀ ਦੇ ਨਾਲ ਵੀ ਬਹੁਤ ਹੈ ਔਰ ਐਡਮਿਸ਼ਨ ਦੇ ਵਿੱਚ ਵੀ ਬਹੁਤ ਹੈ ਉਸ ਲੈਵਲ ਦੀਆਂ ਅਸੀਂ ਉਸਟੀਨਵਾ ਦੇ ਇੱਥੇ ਸਨਮਾਨਤ ਵੀ ਕਰਨਾ ਹੈ ਔਰ ਲੈਰਪੁਰ ਖਾਲਸਾ ਕਾਲਜ ਜਿੰਨੀਆਂ ਵੀ ਸੰਸਥਾਵਾਂ ਨੇ ਇਹ ਸਾਰੀਆਂ ਵਿਮਨ ਡੇ ਤੇ ਆਪਣੇ ਪ੍ਰੋਗਰਾਮ ਲੀਕਦੀਆਂ ਨੇ ਔਰ ਲੈਰਪੁਰ ਖਾਲਸਾ ਕਾਲਜ ਬੜਾ ਸਮਰਪਤ ਹੈ ਕਿ ਅਸੀਂ ਵਿਮਨ ਏਮਪਾਵਰਮੈਂਟ ਦੇ ਲਈ ਹਮੇਸ਼ਾ ਯਤਨਸ਼ੀਲ ਰਹਿੰਦੇ ਆ ਔਰ ਉਸੇ ਲਈ ਦੇ ਵਿੱਚ ਹੀ ਅਸੀਂ ਇਹ ਜਿਹੜਾ ਦਿਨ ਸੈਲੀਬ੍ਰੇਟ ਕਰ ਰਹੇ ਹਾਂ